ਦੋਸਤੋ, ਬਾਰਾਂ ਅਪ੍ਰੈਲ ਹੋ ਗਈ ਹੈ ਤੇ ਆਉਣ ਵਾਲੀ ਉੱਨੀ ਅਪ੍ਰੈਲ ਨੂੰ ਬਹੁਤ ਵੱਡਾ ਧਮਾਕਾ ਹੋਣ ਜਾ ਰਿਹਾ। ਸਿਰਫ ਇੱਕ ਹਫ਼ਤਾ ਬਾਕੀ ਹੈ ਤੇ ਇੱਕ ਹਫ਼ਤੇ ਬਾਅਦ ਦੋਸਤੋ ਕਰੋੜਪਤੀ ਬਣਨੇ ਨੇਗੇ ਦੋ ਤਿੰਨ, ਠੀਕ ਹੈ, ਤੇ ਲੱਖਾਂਪਤੀ ਬਣਨੇ ਨੇ ਦੋਸਤੋ ਬਹੁਤ ਸਾਰੇ ਬੰਦੇ, ਤੇ ਇੱਕ ਬੰਦਾ ਜਿਹੜਾ ਹੈਗਾ ਛੇ ਕਰੋੜ ਰੁਪਏ ਦਾ ਇਨਾਮ ਲੈ ਕੇ ਜਾਊਗਾ। ਪੰਡਤ ਜੀ ਕੋਲ ਖੜੇ ਆਪਾਂ ਗੱਲਬਾਤ ਕਰਦੇ ਆਂਗੇ ਕਿਹੜੀ ਦਾ ਰਾਸ਼ੀ ਜਾਊਗੀ ਤੇ ਕੀ ਗੱਲਬਾਤ ਹੈ ਇਸ ਡਰਾ ਦੀ। ਪੰਡਤ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ, ਕਿਰਪਾ ਜੀ ਤੁਹਾਡੀ, ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੋ ਜੀ? ਪੰਡਤ ਜੀ, ਹਫ਼ਤਾ ਰਹਿ ਗਿਆ ਇੱਕ ਸਿਰਫ, ਬਾਰਾਂ ਤਰੀਕ ਹੋ ਗਈ ਆ, ਉੱਨੀ ਅਪ੍ਰੈਲ ਨੂੰ ਇਹ ਡਰਾ ਨਿਕਲ ਜਾਣਾ ਹੈ,
ਹਾਂਜੀ ਹਾਂ, ਜਾਣੀ ਐ ਸਮਝ ਲਓ ਉੱਨੀ ਅਪ੍ਰੈਲ ਨੂੰ ਕਰੋੜਪਤੀ ਤੇ ਲੱਖਪਤੀ ਬਣਾ ਦੇਣੇ ਨੇ।
ਬਣਾ ਦੇਣੇ ਆ। ਕਿਆ ਬਾਤ ਹੈ।
ਹਾਂਜੀ,
ਤੇ ਪੰਡਤ ਜੀ, ਬੜੇ ਜਾਣਕਾਰੀ ਦੇ ਦਿਓ ਇਸ ਟਿਕਟ ਬਾਰੇ
ਜਾਣਕਾਰੀ ਦੇ ਵਿੱਚ ਇਹ ਹੈ ਵੀ ਪੰਜਾਬ ਸਰਕਾਰ ਦਾ ਨਾ ਦਿਲਬਾਗ ਇਹ ਵਿਸਾਖੀ ਬੰਪਰ ਹੈ, ਜਿਹਦੇ ਵਿੱਚ ਛੇ ਕਰੋੜ ਰੁਪਏ ਦਾ ਪ੍ਰਾਈਜ਼ ਗਰੰਟਡ ਪਬਲਿਕ ਦੇ ਵਿੱਚ ਨਿਕਲਣਾ ਹੀ ਨਿਕਲਣਾ, ਠੀਕ ਹੈ।
ਜੀ। ਹੂੰ
ਉਸ ਤੋਂ ਬਾਅਦ ਦੇ ਵਿੱਚ ਗੱਲ ਕਰੀਏ ਆਪਾਂ, ਇਹਦੇ ਵਿੱਚ ਸੈਕੰਡ ਪ੍ਰਾਈਜ਼ ਵੀਹ ਵੀਹ ਲੱਖ ਦੇ ਨੇ ਪੰਜ ਕਸਟਮਰਾਂ ਨੂੰ, ਤੇ ਉਸ ਤੋਂ ਬਾਅਦ ਦਸ ਦਸ ਲੱਖ ਦੇ ਪੰਜ ਪ੍ਰਾਈਜ਼ ਨੇ, ਤੇ ਪੰਜ ਪੰਜ ਲੱਖ ਦੇ ਪੰਜ ਪ੍ਰਾਈਜ਼ ਨੇ, ਨੌ ਨੌ ਹਜ਼ਾਰ ਦਾ ਹਜ਼ਾਰ ਪ੍ਰਾਈਜ਼ ਆ, ਪੰਜ ਹਜ਼ਾਰ ਦਾ ਹਜ਼ਾਰ ਆ, ਤਿੰਨ ਹਜ਼ਾਰ ਦਾ ਹਜ਼ਾਰ ਆ, ਤੇ ਲਾਸਟ ਪ੍ਰਾਈਜ਼ ਗੱਲ ਕਰੀਏ ਚਾਲੀ ਹਜ਼ਾਰ ਕਸਟਮਰ ਨੂੰ ਤਾਂ ਹਜ਼ਾਰ ਹਜ਼ਾਰ ਰੁਪਈਆ।
ਬਿਲਕੁਲ। ਹੂੰ ਕਹਿਣ ਦਾ ਮਤਲਬ ਹੂੰ
ਟੋਟਲ ਤਰਤਾਲੀ ਹਜ਼ਾਰ ਸੋਲਾਂ ਕਸਟਮਰ ਨੂੰ ਨਾਮ ਮਿਲਣੇ ਨੇ, ਤੇ ਚੌਦਾਂ ਕਰੋੜ ਚੁਰਾਨਵੇਂ ਲੱਖ ਪੰਜਾਹ ਹਜ਼ਾਰ ਰੁਪਈਆ ਪਬਲਿਕ ਦੇ ਵਿੱਚ ਗਵਰਨਮੈਂਟ ਵੰਡ ਰਹੀ ਹੈ ਇਸ ਟਾਈਮ।
ਬਿਲਕੁਲ। ਕਿਆ ਬਾਤ ਹੈ, ਮਤਲਬ ਪੰਦਰਾਂ ਕਰੋੜ ਦੇ ਲਗਭਗ ਹੋ ਗਿਆ।
ਤਿਆਰੀ ਕਹਿਣ ਦਾ ਭਾਵ ਹੈ ਜਿਵੇਂ ਹੁਣ ਵਿਸਾਖੀ ਆ ਕੱਲ੍ਹ ਨੂੰ, ਹੈ ਨਾ, ਲੋਕਾਂ ਨੂੰ ਇਹਦਾ ਵੀ ਬੰਪਰ ਨਿਕਲ ਗਿਆ।
ਹੂੰ
ਨਹੀਂ ਵੀਰ ਜੀ, ਇਹ ਉੱਨੀ ਅਪ੍ਰੈਲ ਨੂੰ ਨਿਕਲਣਾ ਵਿਸਾਖੀ ਬੰਪਰ ਹੈ। ਤੁਸੀਂ ਉੱਨੀ ਤਰੀਕ ਤੱਕ ਮੇਰੇ ਕੋਲ ਟਿਕਟ ਪਾ ਸਕਦੇ ਹੋ, ਤੇ ਇਨਾਮ ਜਿਹੜਾ ਇਹਦਾ ਜਾਣਾ ਧਨੂ ਰਾਸ਼ੀ ਤੇ ਮਕਰ ਰਾਸ਼ੀ ਵਿੱਚ ਜਾਣਾ, ਕਲੀਅਰ ਹੈ, ਸੰਕੇਤ ਫੁੱਲ ਨੇ।
ਠੀਕ ਹੈ। ਹੂੰ
ਤੇ ਇੱਕ ਤੁਹਾਡੇ ਵੀਡੀਓ ਧਮਾਕਾ ਹੋਰ ਵੀ ਕਰੂੰਗਾ, ਪਹਿਲਾਂ ਇਹਦੀ ਆਪਾਂ ਜਾਣਕਾਰੀ ਦੇ ਹੋਰ ਦੱਸੋ ਜੀ।
ਹਾਂ, ਤੇ ਬਿਲਕੁਲ ਪੰਡਤ ਜੀ, ਮੈਨੂੰ ਇੱਕ ਗੱਲ ਹੋਰ ਦੱਸ ਦਿਓ, ਵੱਡੇ ਵੱਡੇ ਸਟਾਕ ਹੈ ਤੁਹਾਡੇ ਖਿਲਾਫ ਬੋਲ ਬੋਲਦੇ ਰਹਿੰਦੇ ਨੇ ਵੀਡੀਓ ਦੇ ਵਿੱਚ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ,
ਪਹਿਲਾਂ ਤਾਂ ਇਹ ਗੱਲ ਦੱਸ ਦਿਓ, ਕਿਉਂਕਿ ਉਹ ਵੀ ਕੁਝ ਸੋਚ ਕੇ ਬੋਲਦੇ ਹੋਣਗੇ।
ਉਹਨਾਂ ਨੂੰ ਮੈਂ ਇੱਕ ਦੇਖੋ, ਉਹ ਮੇਰੇ ਬਜ਼ੁਰਗਾਂ ਸਮਾਨ ਨੇ, ਬਜ਼ੁਰਗ ਨੇ, ਠੀਕ ਹੈ, ਉਹ ਬੋਲ ਸਕਦੇ ਨੇ।
ਹੂੰ ਹੂੰ
ਜਦ ਇੱਕ ਬੰਦਾ ਸੱਠ ਸਾਲ ਤੋਂ ਜਾਂ ਪੰਜਾਹ ਸਾਲ ਤੋਂ ਉੱਪਰ ਟੱਪ ਜਾਂਦਾ, ਉਹਦਾ ਮਨ ਬੱਚਿਆਂ ਵਾਲਾ ਹੋ ਜਾਂਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਮੈਂ ਕੀ ਬੋਲ ਰਿਹਾ।
ਹੂੰ
ਉਹਨਾਂ ਦੀ ਐਂ ਲਾ ਲਓ ਵੀ ਰੱਬ ਬੰਨੇ ਪਰਮਾਤਮਾ ਕਹਿੰਦੇ ਬੁੱਧੀ ਭ੍ਰਿਸ਼ਟ ਕਹਾਂਗੇ ਆਪਾਂ ਇਸ ਚੀਜ਼ ਨੂੰ, ਠੀਕ ਹੈ।
ਹੂੰ
ਬੋਲਦੇ ਮੇਰੇ ਖਿਲਾਫ ਨੇ, ਪਰ ਮੇਰੀ ਪ੍ਰਮੋਸ਼ਨ ਕਰੀ ਜਾਂਦੇ ਨੇ, ਆਪਣੇ ਬਜ਼ੁਰਗਾਂ ਸਮਾਨ ਨੇ, ਆਪਾਂ ਸਤਿਕਾਰ ਕਰਦੇ, ਆਪਾਂ ਉਹਨਾਂ ਨੂੰ ਇਹ ਕਹਿੰਦੇ ਹੋਰ ਬੋਲੋ।
ਹਾਂ ਜੀ,
ਜਿਨ੍ਹਾਂ ਨੂੰ ਨਹੀਂ ਵੀ ਪਤਾ ਲੱਗਦਾ ਵੀ ਪੰਡਤ ਕੌਣ ਆ, ਉਹ ਵੀ ਪਤਾ ਦੱਸ ਪੁੱਛਣ ਨੇ ਵੀ ਪੰਡਤ ਕੌਣ ਆ, ਠੀਕ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਬਾਕੀ ਮੇਰੀ ਇਹ ਤਰੱਕੀ ਆ, ਠੀਕ ਹੈ, ਆਪਣੀ ਤਰੱਕੀ।
ਹੂੰ
ਜਦੋਂ ਕੋਈ ਵੱਡੇ ਸਟਾਕਿਸਟ ਪੰਡ ਲਾਟਰੀ ਏਜੰਸੀ ਦੇ ਖਿਲਾਫ ਬੋਲਣ ਲੱਗ ਗਏ, ਇੱਕ ਮੈਂ ਨੀਚੋਂ ਉੱਠਿਆ, ਬੈਗ ਮੋਢੇ 'ਚ ਪਾ ਕੇ ਟਿਕਟਾਂ ਵੇਚਦਾ ਹੁੰਦਾ, ਤੇ ਅੱਜ ਪਰਮਾਤਮਾ ਦੀ ਇੰਨੀ ਕਿਰਪਾ ਪੰਜ ਪੰਜ ਸੌ ਬੰਦਾ ਲਾਈਨ 'ਚ ਲੱਗ ਕੇ ਟਿਕਟਾਂ ਖਰੀਦਦਾ।
ਹੂੰ ਬਿਲਕੁਲ।
ਜੇਕਰ ਵਿੱਚ ਕੁਛ ਹੈਗੀ ਕੋਈ ਗੱਲਬਾਤ ਤਾਂ ਹੀ ਲੈਂਦਾ ਨਾ, ਠੀਕ ਹੈ।
ਹੂੰ
ਲੋਕਾਂ ਵਾਂਗੂ ਮੈਂ ਸਕੀਮ ਨਹੀਂ ਲਾਉਂਦਾ ਵੀ ਸੌ ਦਊਂਗਾ, ਪੰਜ ਸੌ ਦਊਂਗਾ, ਚਾਰ ਸੌ ਟਿਕਟ ਦਊਂਗਾ, ਆਪਣੇ ਕੋਲ ਕੰਮ ਨਹੀਂ, ਠੀਕ ਹੈ, ਐਕਸਟਰਾ ਪੈਸਾ ਲੈਂਦੇ ਨਹੀਂ।
ਬਿਲਕੁਲ ਬਿਲਕੁਲ। ਹੂੰ
ਇਹਨਾਂ ਨੂੰ ਮੇਰੀ ਬੇਨਤੀ ਹੈ ਵੀਰੇ, ਬੋਲੋ ਅੰਕਲ ਜੀ, ਬੋਲੋ ਵੀਰ ਜੀ, ਬੋਲੋ, ਸਾਰੇ ਬੋਲੋ ਮੇਰੇ ਖਿਲਾਫ, ਮੇਰੀ ਤਰੱਕੀ ਆ।
ਹੂੰ ਠੀਕ ਹੈ, ਠੀਕ ਹੈ। ਅੱਛਾ ਪੰਡਤ ਜੀ, ਜਿਹੜੀ ਇਹ ਟਿਕਟ ਹੈ ਇਹ ਕਿਹੜੇ ਲੋਕਾਂ ਨੂੰ ਖਰੀਦਣੀ ਚਾਹੀਦੀ ਹੈ, ਮਾੜਾ ਜਿਹਾ ਦੱਸ ਦਿਓ।
ਧਨੂ ਰਾਸ਼ੀ ਤੇ ਮਕਰ ਰਾਸ਼ੀ ਵਿੱਚ ਇਹ ਨਾਮ ਜਾਣਦੇ ਸੰਕੇਤ ਨੇ, ਇਸ ਕਰਕੇ ਜਿਹੜੇ ਧਨੂ ਤੇ ਮਕਰ ਰਾਸ਼ੀ ਨੂੰ ਜ਼ਿਆਦਾ ਵਿਸਾਖੀ ਬੰਪਰ ਪਾਉਣ।
ਹੂੰ
ਤੇ ਇੱਕ ਤੁਹਾਡੇ ਵੀਡੀਓ ਜਿਹੜੀ ਇੱਕ ਗੱਲ ਹੋਰ ਕਹਿਣਾ, ਕੁੰਭ ਰਾਸ਼ੀ, ਕੁੰਭ ਰਾਸ਼ੀ ਨੂੰ ਬਹੁਤ ਸੰਕੇਤ ਨੇ।
ਹੂੰ
ਕਿਹੜੇ ਸੰਕੇਤ ਨੇ? ਮਈ ਤੇ ਜੂਨ ਮਹੀਨੇ ਦੇ ਵਿੱਚ, ਠੀਕ ਹੈ।
ਠੀਕ ਹੈ।
ਇਸ ਕਰਕੇ ਉਹਨਾਂ ਵਾਸਤੇ ਟਿਕਟ ਆਪਣੇ ਕੋਲ ਇਹ ਵਾਲੀ ਇੱਕ ਕਰੋੜ ਦਾ ਪ੍ਰਾਈਜ਼ ਆ, ਇੱਕ ਪੰਜਾਹ ਲੱਖ ਦਾ ਪ੍ਰਾਈਜ਼ ਆ, ਠੀਕ ਹੈ।
ਕਿਆ ਬਾਤ ਹੈ।
ਇਹਦੇ ਵਿੱਚ ਕੀ ਆ ਵੀ ਜਿਹੜਾ ਇਹ ਟਿਕਟ ਆ ਦੋ ਹਜ਼ਾਰ ਦਾ ਤੇ ਆਹ ਵਾਲਾ ਹਜ਼ਾਰ ਰੁਪਏ ਦਾ, ਇਹ ਵੀਹ ਵੀਹ ਹਜ਼ਾਰ ਟਿਕਟ ਛਪੀ ਆ। ਤੇ ਇਨਾਮ ਇਹਦੇ ਕੁੰਭ ਰਾਸ਼ੀ ਦੇ ਵਿੱਚ ਜਾਣੇ ਨੇ, ਸੰਕੇਤ ਨੇ ਫੁੱਲ, ਕੋਈ ਇਹ ਤੋਂ ਬਾਅਦ ਨਾਮ ਨਹੀਂ ਜਾਊਗਾ।
ਹੂੰ
ਤੇ ਸਾਰੇ ਵੀਰਾਂ ਨੂੰ ਮੇਰੀ ਬੇਨਤੀ ਹੈ ਵੀ ਤਿੰਨ ਹਜ਼ਾਰ ਰੁਪਏ ਦੀਆਂ ਦੋਨੇ ਟਿਕਟਾਂ ਬਣਦੀਆਂ ਨੇ ਜੇ ਪਾਉਂਦੇ ਨੇ, ਠੀਕ ਹੈ।
ਠੀਕ ਹੈ, ਸਿਰਫ
ਪਹਿਲਾਂ ਲੈ ਗਿਆ ਜੋ ਲੈ ਗਿਆ, ਰਹਿ ਗਿਆ ਜੋ ਰਹਿ ਗਿਆ, ਟਿਕਟ ਹੀ ਵੀਹ ਵੀਹ ਹਜ਼ਾਰ ਸਕੀਮ।
ਬਿਲਕੁਲ ਟਿਕਟ ਸਰ ਸਾਰੀ ਵੀਹ ਵੀਹ ਹਜ਼ਾਰ ਛਪੀ ਹੈ।
ਤੇ ਇਹਦੇ ਵਿੱਚ ਇੱਕ ਬੈਨੀਫਿਟ ਉਹਨੇ, ਜਿਹੜੇ ਬੰਦਾ ਦੋ ਟਿਕਟਾਂ ਸਾਡੇ ਕੋਲ ਤਿੰਨ ਹਜ਼ਾਰ ਦੇ ਮੰਨ ਲਓ ਕੋਰੀਅਰ ਕਰਵਾਉਂਦਾ, ਤਾਂ ਆਹ ਟਿਕਟਾਂ ਦੇ ਕੋਰੀਅਰ ਫ੍ਰੀ ਆ ਉਹਨਾਂ ਨੂੰ।
ਅੱਛਾ, ਕਿਆ ਬਾਤ ਹੈ।
ਤਿੰਨ ਹਜ਼ਾਰ ਦਿਓ ਤੇ ਆਪਣਾ ਐਡਰੈਸ ਭੇਜੋ, ਤੇ ਇੱਕ ਚੀਜ਼ ਦਾ ਧਿਆਨ ਰੱਖਣਾ, ਤੁਹਾਡੀ ਲਾਟਰੀ ਲੱਗਦੀ ਹੈ, ਕੋਈ ਵੀ ਇਨਾਮ ਲੱਗਦਾ ਤਾਂ ਤੁਹਾਨੂੰ ਪੈਸਾ ਦੇਣ ਦੀ ਕੋਈ ਲੋੜ ਨਹੀਂ ਹੈਗੀ।
ਹੂੰ
ਗਵਰਨਮੈਂਟ ਤੁਹਾਨੂੰ ਪੈਸਾ ਦੇਣਾ। ਫੇਕ ਕਾਲਾਂ, ਫੇਕ ਬੰਦੇ ਤੋਂ ਬਚਣਾ, ਕਿਸੇ ਨੂੰ ਪੈਸਾ ਨਾ ਪਾਇਆ ਕਰੋ। ਜੇ ਤੁਹਾਨੂੰ ਕੋਈ ਕਾਲ ਆਉਂਦੀ ਹੈ, ਮੈਂ ਕਿਸੇ ਨੂੰ ਕਾਲ ਨਹੀਂ ਕਰਦਾ।
ਬਿਲਕੁਲ ਬਿਲਕੁਲ ਬਿਲਕੁਲ।
ਏ ਆਈ ਦਾ ਜ਼ਮਾਨਾ, ਸੌਫਟਵੇਅਰ, ਮੇਰੀ ਆਵਾਜ਼ ਬਣਾ ਲੈਂਦੇ, ਵੀਡੀਓ ਬਣਾ ਲੈਂਦੇ, ਉਹ ਸਾਰੇ ਫੇਕ ਨੇ। ਮੈਨੂੰ ਤਾਂ ਮਿਲ ਕੇ ਪਾਓ ਟਿਕਟ।
ਹਾਂ ਬਿਲਕੁਲ, ਕਈ ਲੋਕੀ ਕਹਿੰਦੇ ਵੀਡੀਓ ਕਾਲ ਆਈ ਆ, ਉਹ ਵੀਡੀਓ ਕਾਲ ਦਾ ਵੀ ਦੱਸ ਦਿਓ ਮਾੜਾ ਜਿਹਾ।
ਹਾਂਜੀ, ਦੇਖੋ ਸਾਡੇ ਨੰਬਰ ਨੇ ਨੱਬੇ ਪੰਜ ਸਤਾਹਠ ਇਕਾਨਵੇਂ ਸੱਤ ਚੁਰੰਜਾ, ਅਠੱਤਰ ਜ਼ੀਰੋ ਇਕਾਨਵੇਂ ਪੰਦਰਾਂ ਹਜ਼ਾਰ, ਬਾਹਠ ਅੱਠ ਪੈਂਤੀ ਸੈਂਤੀ ਚਾਰ ਸੱਤਰ।
ਹੂੰ ਹੂੰ ਠੀਕ ਹੈ,
ਇਸ ਤੋਂ ਇਲਾਵਾ ਸਾਡਾ ਕੋਈ ਨੰਬਰ ਹੀ ਨਹੀਂ ਹੈਗਾ। ਤੇ ਜਿਹੜਾ ਸਾਡਾ ਬਠਿੰਡਾ ਬ੍ਰਾਂਚ ਦਾ ਨੰਬਰ ਆਵੇਗਾ ਛਿਹੱਤਰ ਨੌ ਸੌ ਤਰੇਹਠ ਛਿਹੱਤਰ ਤਿੰਨ ਪਚਵੰਜਾ, ਦਿਖਾ ਵੀ ਦਿੰਦੇ ਆ ਤੁਹਾਨੂੰ ਕੈਮਰੇ ਦੇ ਵਿੱਚ।
ਠੀਕ ਹੈ।
ਇਹ ਸਾਡਾ ਬਠਿੰਡਾ ਬ੍ਰਾਂਚ ਦਾ ਨੰਬਰ ਆ ਤੇ ਚੱਲ ਪਿਆ ਇਹ।
ਹੂੰ
ਤੁਸੀਂ ਇਹ ਤੇ ਬਠਿੰਡੇ ਵਾਲੇ ਵੀਰ ਕੰਟੈਕਟ ਕਰ ਸਕਦੇ ਤੇ ਡੇਲੀ ਸਾਡੇ ਕੋਲ ਟਿਕਟਾਂ ਲਿਆ ਦੇਖੋ।
ਠੀਕ ਹੈ,
ਮੰਗਲਵਾਰ ਤਾਂ ਮੈਨੂੰ ਮਿਲ ਕੇ ਲਿਆ ਸਕਦੇ ਨੇ, ਉਸ ਤੋਂ ਬਾਅਦ ਵੀ ਸਾਡਾ ਸਟਾਲ ਦਾ ਲੜਕਾ ਹੁੰਦਾ, ਇਹਨਾਂ ਨੂੰ ਮਿਲੋ ਤੇ ਤੁਹਾਨੂੰ ਟਿਕਟਾਂ ਦੇਣੀ, ਤੁਸੀਂ ਜਾਣਕਾਰੀ ਲੈ ਸਕਦੇ ਹੋ ਇਹਨਾਂ ਦਾ ਐਡਰੈਸ।
ਠੀਕ ਆ। ਮਤਲਬ ਪੂਰਾ ਹਫਤਾ ਟਿਕਟਾਂ ਇੱਥੋਂ ਮਿਲਦੀਆਂ ਨੇ, ਕਹਿਣ ਦਾ ਮਤਲਬ।
ਹਾਂਜੀ,
ਅੱਛਾ ਪੰਡਤ ਜੀ, ਹੁਣ ਹਫਤਾ ਇੱਕ ਰਹਿ ਗਿਆ, ਕਿਹੜੇ ਦਿਨ ਕਿੱਥੇ ਮਿਲਦੇ ਹੋ, ਮਾੜਾ ਜਿਹਾ ਇਹ ਦੱਸ ਦਿਓ ਲੋਕਾਂ ਨੂੰ।
ਦੇਖੋ ਜੀ, ਮੰਗਲਵਾਰ ਤਾਂ ਆਪਣਾ ਬਠਿੰਡਾ ਪੱਕਾ ਹੀ ਪੱਕਾ ਹੈ ਨਾ, ਬਠਿੰਡੇ ਆਉਣਾ ਹੀ ਆਉਣਾ ਮੰਗਲਵਾਰ ਨੂੰ, ਤੇ ਸ਼ਨੀਵਾਰ ਨੂੰ ਸਾਡਾ ਲੁਧਿਆਣੇ ਦਾ ਜੀ, ਤੇ ਬਾਕੀ ਦਿਨ ਮਲੇਰਕੋਟਲੇ ਹੁੰਦਾ।
ਜੀ। ਹੂੰ
ਅਮਰਗੜ੍ਹ ਤੋਂ ਆਪਾਂ ਸ਼ਿਫਟ ਹੋ ਗਏ ਆ, ਇਸ ਕਰਕੇ ਮਲੇਰਕੋਟਲੇ ਰਾਜੇ ਦਾ ਬਾਗ, ਠੀਕ ਹੈ।
ਹੂੰ
ਜਾਨੀ ਤੁਸੀਂ ਮਲੇਰਕੋਟਲੇ ਆਉਂਗੇ, ਮਲੇਰਕੋਟਲੇ ਰਾਜੇ ਦਾ ਬਾਗ ਆ। ਰਾਜੇ ਦਾ ਬਾਗ ਕਿੱਥੇ ਆ? ਜੇਕਰ ਤੁਸੀਂ ਬਾਜ਼ਾਰ ਵਿੱਚ ਦੀ ਉਹਨਾਂ ਦਾ ਮਲਤਾਨੀ ਚੌਂਕ ਵਿੱਚ ਦੀ ਆ ਜਾਓ, ਨਾਲ ਹੀ ਆ। ਜੇਕਰ ਤੁਸੀਂ ਬਾਹਰੋਂ ਬਾਹਰ ਬਾਈਪਾਸ ਆਉਣੇ ਹੋ ਤਾਂ ਜਰਗ ਚੌਂਕ ਦੇ ਨਾਲ ਹੀ ਆ, ਦੋ ਦੋ ਮਿੰਟ ਦਾ ਰਸਤਾ, ਸਿੱਧੇ ਲੋਕੇਸ਼ਨ।
ਠੀਕ ਹੈ ਭਾਜੀ।
ਹਿਸਾਰ ਤੋਂ ਸਿੱਧੀ ਟ੍ਰੇਨ ਬੈਠੋ, ਮਲੇਰਕੋਟਲੇ ਆਓ।
ਹੂੰ
ਅੰਮ੍ਰਿਤਸਰ ਤੋਂ ਸਿੱਧੀ ਟ੍ਰੇਨ ਬੈਠੋ, ਮਲੇਰਕੋਟਲੇ ਆਓ। ਇੱਕ ਆਓ, ਦੂਜੀ ਮੁੜ ਜਾਓ, ਟਿਕਟਾਂ ਲੈ ਜਾਓ।
ਹੂੰ ਠੀਕ ਹੈ ਜੀ।
ਬਾਕੀ ਸੰਪਰਕ ਨੰਬਰ ਹੈਗੇ, ਉਹਨਾਂ ਦੇ ਕੰਟੈਕਟ ਕਰਿਆ ਕਰੋ।
ਜਿਹੜੇ ਬੰਦੇ ਵੀ ਵੀਡੀਓ ਸ਼ੇਅਰ ਕਰਨਗੇ ਮੈਡਮ, ਉਹਨਾਂ ਦਾ ਦੱਸ ਦਿਓ।
ਜੇ ਜੇਕਰ ਫੋਨ ਨਹੀਂ ਵੀ ਚੱਕੇ ਜਾਂਦੇ ਕਈ ਵਾਰ ਬਿਜੀ ਹੁੰਦਾ, ਟਰਾਈ ਕਰ ਲਿਆ ਕਰੋ। ਫੋਨ ਬਿਜੀ ਬਹੁਤ ਚੱਲਦਾ ਕਈ ਵਾਰ, ਕੰਮ ਕਰ ਕੱਟ ਤੁਹਾਡੇ ਸਾਹਮਣੇ ਹੈ ਨਾ, ਟਰਾਈ ਕਰ ਲਿਆ ਕਰੋ, ਕੋਈ ਚੱਕਰ ਨਹੀਂ।
ਹੂੰ ਬਿਲਕੁਲ।
ਤੇ ਵੀਡੀਓ ਸ਼ੇਅਰ ਕਰੋ। ਸੋਨੇ ਦੀ ਅੰਗੂਠੀ, ਐਂਡਰਾਇਡ ਮੋਬਾਈਲ, ਕੀਪੈਡ ਮੋਬਾਈਲ, ਦੋ ਸਰਪ੍ਰਾਈਜ਼ ਗਿਫਟ ਦੇਣ ਨੂੰ ਬੈਠਾ ਮੈਂ ਰੱਖੜੀ ਤੋਂ ਦੂਏ ਦਿਨ।
ਹਾਂ ਤੇ ਬਿਲਕੁਲ ਦੋਸਤੋ, ਬਾਕੀ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਡਰਾ ਹੁੰਦੇ ਨੇ, ਜਿਵੇਂ ਛੇ ਰੁਪਏ ਵਾਲਾ ਹੋ ਗਿਆ, ਮੰਥਲੀ ਹੋ ਗਿਆ, ਹੋਰ ਵੀ ਬਹੁਤ ਸਾਰੇ ਹਫ਼ਤਾ ਵਾਈਜ਼ ਵੀ ਡਰਾ ਹੁੰਦੇ ਨੇਗੇ।
ਆਹ ਦੇਖ ਤਲਵਾਗ, ਜਿਹੜੀ ਆ ਛੇ ਰੁਪਏ ਦੀ ਟਿਕਟ ਹੈ, ਇਹਦਾ ਇੱਕ ਕਰੋੜ ਦਾ ਪ੍ਰਾਈਜ਼ ਨੂੰ ਲੱਗ ਕੇ ਵੀ ਰਿਹਾ ਬਠਿੰਡੇ ਦੇ ਵਿੱਚ ਨਾ।
ਹੂੰ
ਇਹ ਤੁਹਾਨੂੰ ਉਰੇ ਮਿਲੂਗੀ ਟਿਕਟ ਸਾਡੇ ਕੋਲੋਂ। ਇਹ ਡੇਲੀ ਡਰਾ ਹੁੰਦਾ ਇੱਕ ਵਜੇ, ਛੇ ਵਜੇ, ਅੱਠ, ਪੂਰਾ ਹਫ਼ਤਾ ਉਰੇ ਸਾਡੇ ਕੋਲ ਟਿਕਟ ਲੈ ਆ ਸਕਦਾ।
ਇਹ ਪੂਰਾ ਹਫ਼ਤਾ ਮਿਲੂਗੀ ਕਹਿੰਦਾ ਮਤਲਬ।
ਮੰਗਲਵਾਰ ਨੂੰ ਤਾਂ ਮੈਂ ਹੁੰਦਾ, ਬਾਕੀ ਦਿਨ ਮੇਰਾ ਮੈਨੇਜਰ ਸਾਹਿਬ ਹੁੰਦੇ ਨੇ, ਸਾਡੇ ਬੱਚਾ ਆਪਣਾ ਉਹ ਕੰਮ ਕਰਦਾ ਉਰੇ, ਤੇ ਉਹਦੀ ਸਪੋਰਟ ਕਰੋ।
ਹੂੰ
ਲੋਕ ਜਿਹੜੇ ਅੱਧਾ ਯੂਥ ਆ ਬਾਹਰ ਨੂੰ ਜਾ ਰਿਹਾ, ਇਸ ਕਰਕੇ ਉਹ ਕਿਉਂ ਜਾ ਰਿਹਾ?
ਹੂੰ
ਉਹਨੂੰ ਕੰਮ ਨਹੀਂ ਮਿਲਿਆ। ਹੁਣ ਇਹ ਲੜਕਾ ਬਾਹਰ ਨੂੰ ਜਾ ਰਿਹਾ ਸੀ, ਇਹਦਾ ਮੈਂ ਉਰੇ ਕੰਮ ਕਰਵਾਇਆ।
ਠੀਕ ਹੈ।
ਇਸ ਕਰਕੇ ਵੀਰਾਂ ਦਾ ਫਰਜ਼ ਬਣਦਾ ਸਪੋਰਟ ਕਰਦਾ, ਠੀਕ ਹੈ।
ਹੂੰ ਬਿਲਕੁਲ ਸਹੀ ਗੱਲ ਹੈ।
ਬਜ਼ੁਰਗਾਂ ਤੋਂ ਟਿਕਟਾਂ ਪਾ ਪਾ ਕੇ ਦੇਖ ਲਿਆ, ਤੁਹਾਨੂੰ ਪੰਜਾਹ ਪੰਜਾਹ ਸਾਲ, ਵੀਹ ਵੀਹ ਸਾਲ ਹੋ ਗਏ ਉਹਨਾਂ ਕੋਲ ਟਿਕਟਾਂ ਪਾਉਂਦੇ, ਇਨਾਮ ਤੁਹਾਨੂੰ ਇੱਕ ਰੁਪਏ ਦਾ ਹੀ ਲੱਗਿਆ।
ਹੂੰ
ਦੋ ਮੌਕਾ ਸਾਨੂੰ ਪੰਡ ਲਾਟਰੀ ਏਜੰਸੀ ਦੇਖੋ ਨਾ, ਉਹਨਾਂ ਦਾ ਬੋਲਣੀ ਬੋਲਣ ਵਾਲੇ ਬੋਲੀ ਜਾਣ ਦੋ।
ਹਾਂ ਤਾਂ ਬਿਲਕੁਲ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੋਈ ਗੱਲਬਾਤ ਕਰਨੀ, ਸਕਰੀਨ ਦੇ ਉੱਤੇ ਫੋਨ ਨੰਬਰ ਲੱਗਿਆ ਹੋਇਆ, ਸਿੱਧੀ ਗੱਲਬਾਤ ਕਰ ਸਕਦੇ ਹੋ।